ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ ਗਿਆਨ ਦੇ ਸਾਗਰ ਧੰਨ ਧੰਨ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ ਜੋ ਆਪਾਂ ਕਈਆਂ ਚਿਰਾਂ ਤੋਂ, ਕਈਆਂ ਮਹੀਨਿਆਂ ਤੋਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ, ਅਮਰ ਕਥਾ ਦੀ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਨ੍ਹਾਂ ਰੱਬੀ ਗੁਣਾਂ ਦੀ ਕਿਰਪਾ ਦੇ ਨਾਲ ਆਪਾਂ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ, ਜਮਾਂ ਦੀ ਮਾਰ ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੋਨੀਆਂ। ਇਹਨਾਂ ਦੇ ਪਿਆਰੋ ਜਿਹੜਾ ਜਨਮ ਤੇ ਮਰਨ ਦਾ ਦੁੱਖ ਹੈ ਉਹ ਬਹੁਤ ਅਸਹਿ ਤੇ ਅਕਹਿ ਹੈ, ਬਹੁਤ ਔਖਾ ਸਾਰਨਾ। ਇਹ ਗੱਲ ਵੱਖਰੀ ਹੈ ਕਿ ਸਾਡੇ ਪਿਛਲੀ ਰੀਲ ਜਿਹੜੀ ਸੀ ਉਹ ਸਤਿਗੁਰਾਂ ਨੇ ਡਿਲੀਟ ਕਰ ਦਿੱਤੀ। ਜੇ ਸਾਨੂੰ ਮਾਤਾ ਦੇ ਗਰਭ ਦਾ ਪਤਾ ਹੁੰਦਾ ਨਾ ਵੀ ਇਸ ਤਰ੍ਹਾਂ ਮਾਤਾ ਦੇ ਗਰਭ ਵਿੱਚ ਦੁੱਖ ਮਿਲਦਾ ਹੈ ਤੇ ਮੌਤ ਦੇ ਸਮੇਂ ਜਦੋਂ ਜਾਨ ਨਿਕਲਦੀ ਹੈ ਉਦੋਂ ਇੰਨਾ ਦੁੱਖ ਹੁੰਦਾ ਮਿਲਦਾ ਹੈ, ਸ਼ਾਇਦ ਅਸੀਂ ਸਾਰਾ ਜੀਵਨ ਉਸ ਮਾਲਕ ਦੇ ਲੇਖੇ ਵਿੱਚ ਲਾ ਦਿੰਦੇ ਵੀ ਮੁੜ ਕੇ ਜਨਮ ਮਰਨ ਵਿੱਚ ਨਾ ਪੈ ਜਾਈਏ। ਤੇ ਪਿਆਰੋ, ਸਿੱਖੀ ਵਿੱਚ ਕੇਵਲ ਦੂਜੇ ਧਰਮ ਜਿਹੜੇ ਸਭ ਸਤਿਕਾਰਯੋਗ ਨੇ, ਕੋਈ ਧਰਮ ਮਾੜਾ ਨਹੀਂ ਪਿਆਰੋ, ਪਰ ਦੂਜੇ ਧਰਮਾਂ ਵਿੱਚ ਕੇਵਲ ਮੁਕਤੀ ਮੰਗੀ ਗਈ, ਕੇਵਲ ਮੁਕਤੀ।
ਤੇ ਜਿਹੜਾ ਗੁਰਸਿੱਖੀ ਦਾ ਸਿਧਾਂਤ ਹੈ, ਇਹਨਾਂ ਦੇ ਵਿੱਚ ਮੁਕਤੀ ਨਹੀਂ ਮੰਗੀ ਗਈ, ਇਹਦੇ ਵਿੱਚ ਮੁਕਤੀ ਨਹੀਂ ਮੰਗੀ ਗਈ, ਇਹਦੇ ਵਿੱਚ ਇਹਦੇ ਵਿੱਚ ਕੇਵਲ ਸੱਚਖੰਡ ਮੰਗਿਆ ਗਿਆ, ਕੇਵਲ ਸਤਸੰਗ। ਪਾਤਸ਼ਾਹ ਜੀ ਹੁਣ ਜਨਮ ਮਰਨ ਮਿਟਾ ਦਿਓ। ਪਾਤਸ਼ਾਹ ਕਹਿੰਦੇ ਰਾਜ ਨਾ ਚਾਹੋ, ਮੁਕਤ ਨਾ ਚਾਹੋ, ਪ੍ਰੀਤ ਚਰਨ ਕਮਲਾਰੇ। ਰਾਜ ਨਹੀਂ ਚਾਹੀਦਾ। ਕਿਉਂ ਨਹੀਂ ਚਾਹੀਦਾ? ਰੋਜ਼ ਤੇ ਰੋਜ਼ ਤੇ ਲੋਕ ਤਾਂ ਰਾਜ ਦੇ ਪਿੱਛੇ ਭੱਜੇ ਫਿਰਦੇ ਆ। ਉਹ ਕਹਿੰਦੇ ਦੇਵੇ ਮਾਲਕ ਲੈ ਲੈਣਾ, ਰਾਜ ਧਰਮ ਦਾ ਕਰਨਾ, ਜਿਸ ਤਰ੍ਹਾਂ ਰਾਜੇ ਜਨਕ ਨੇ ਕੀਤਾ, ਨਾ ਨਹੀਂ ਕਰਨੀ, ਜੇ ਦੇਵੇ ਤੇ ਲੈ ਲੈਣਾ, ਮੁਕਤ ਨਾ ਚਾਹੋ। ਤੇ ਜਿਹੜੀ ਮੁਕਤੀ ਦੇ ਪਿੱਛੇ ਸੰਸਾਰ ਭੱਜਿਆ ਫਿਰਦਾ, ਉਹ ਮੁਕਤੀ ਵੀ ਨਹੀਂ ਚਾਹੀਦੀ। ਕੀ ਚਾਹੀਦਾ ਫਿਰ? ਪ੍ਰੀਤ ਚਰਨ ਕਮਲਾਰੇ। ਪਾਤਸ਼ਾਹ ਜੀ ਤੇਰੀ ਚਰਨਾਂ ਦੀ ਪ੍ਰੀਤ ਚਾਹੀਦੀ ਆ। ਉਹ ਚਰਨਾਂ ਦੀ ਪ੍ਰੀਤ ਉਹਦੀ ਫਿਰ ਫਿਰ ਸੱਚਖੰਡ ਵਿੱਚ ਹੀ, ਹੋਰ ਤਾਂ ਕਿਤੇ ਹੈ ਨਹੀਂ। ਸੰਸਾਰ ਤੇ ਦੁੱਖਾਂ ਨਾਲ ਭਰਿਆ ਪਿਆ ਹੈ, ਸੁੱਖ ਤਾਂ ਕੇਵਲ ਉਹਦੇ ਚਰਨਾਂ ਵਿੱਚ ਆ, ਉਹਦੀ ਪ੍ਰੀਤ ਵਿੱਚ ਹੀ ਆ। ਤੇ ਪਾਤਸ਼ਾਹ ਨੇ ਸਾਨੂੰ ਲਿਖ ਕੇ ਦੇ ਦਿੱਤਾ ਬਕਾਇਦਾ ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੀ ਆਪਾਂ ਅੰਮ੍ਰਿਤ ਕਥਾ ਕਰ ਰਹੇ ਹਾਂ। ਉਹ ਕਹਿੰਦੇ ਸਾਚ ਕਹੂੰ ਸੁਣ ਲੋ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿਹਨੂੰ ਮਿਲਿਆ? ਤੀਰਥਾਂ ਜਾਣ ਵਾਲਿਆਂ ਨੂੰ, ਕਰਮ ਕਾਂਡ ਕਰਨ ਵਾਲਿਆਂ ਨੂੰ, ਦਾਨ ਪੁੰਨ ਕਰਨ ਵਾਲਿਆਂ ਨੂੰ। ਪਾਤਸ਼ਾਹ ਕਹਿੰਦੇ ਨਹੀਂ ਨਹੀਂ ਨਹੀਂ, ਸਭ ਤੋਂ ਉੱਤਮ ਕਰਮ ਜਿਹੜਾ ਨਾ ਉਹਦਾ ਪ੍ਰੇਮ ਆ, ਉਹਦੀ ਬੋਲੀ ਪ੍ਰੇਮ ਆ। ਆਪਾਂ ਰੋਜ਼ ਪੜ੍ਹਦੇ ਸੁਣਦੇ ਹਾਂ ਜਪਜੀ ਸਾਹਿਬ ਵਿੱਚ ਭਾਖਿਆ ਭਾਉ ਅਪਾਰ, ਉਹਦੀ ਬੇਲੀ ਬੋਲੀ ਕਿਹੜੀ ਆ? ਅਕਾਲ ਪੁਰਖ ਦੀ, ਵਾਹਿਗੁਰੂ ਦੀ। ਭਾਖਿਆ ਭਾਉ ਅਪਾਰ, ਭਾਖਿਆ ਕਹਿੰਦੇ ਬੋਲੀ ਨੂੰ, ਭਾਉ ਕਹਿੰਦੇ ਪਿਆਰ ਨੂੰ, ਅਪਾਰ ਬੇਅੰਤ, ਬੇਅੰਤ ਬੋਲੀ, ਮਿੱਠੀ ਬੋਲੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੈ। ਹੁਣ ਆਪਾਂ ਦੇਖ ਲਈਏ ਆਪਣੇ ਵੱਲ ਝਾਤੀ ਮਾਰ ਕੇ ਵੀ ਆਪਣੀ ਕਿੰਨੀ ਕੁ ਮਿੱਠੀ ਬੋਲੀ ਆ। ਸ਼ਾਇਦ ਇਹੋ ਜਿਹੇ ਬੋਲ ਬੋਲਦੀ ਏ ਜਿਹੜਾ ਸਾਰੀ ਉਮਰ ਕਿਸੇ ਦੀ ਛਾਤੀ ਤੇ ਲਿਖੇ ਜਾਣ, ਸਾਰੀ ਉਮਰ ਯਾਦ ਰਹਿਣ ਕਿਸੇ ਨੂੰ, ਸਾਰੀ ਉਮਰ ਦੀਦੇ ਰਹਿਣ, ਇਹੋ ਜਿਹੇ ਬੋਲ ਬੋਲਦੀ ਏ।
ਖੈਰ, ਆਪਾਂ ਜੋ ਵਿਚਾਰ ਕਰਦੇ ਆ ਰਹੇ ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਇਹਨਾਂ ਦੇ ਪਾਵਨ ਅਮਰ ਕਥਾ ਵਿੱਚੋਂ ਪਿਆਰੋ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ। ਇਹਦੇ ਵਿੱਚ ਵੀ ਪਾਤਸ਼ਾਹ ਸਾਨੂੰ ਪ੍ਰੇਮ ਹੀ ਦੱਸਦੇ ਆ। ਇੱਕ ਪ੍ਰੇਮ ਆ ਬਾਹਰੀ, ਬਾਹਰੋਂ ਦਿਖਾਉਣਾ ਬਹੁਤ ਮੈਂ ਵੱਡਾ ਪ੍ਰੇਮੀ ਹਾਂ। ਇੱਕ ਹੁੰਦਾ ਬਾਹਰੋਂ ਤੇ ਭਾਵੇਂ ਕਿਸ ਤਰ੍ਹਾਂ ਦਾ ਬੋਲੀ ਬੋਲੀ ਜਾਵੇ, ਕਿਸੇ ਨੂੰ ਗੁੰਮਰਾਹ ਕਰਨ ਵਾਸਤੇ, ਕਿਸੇ ਨੂੰ ਭੁਲੇਖਾ ਪਾਉਣ ਵਾਸਤੇ, ਹੋ ਸਕਦਾ ਰੱਬ ਦੇ ਉਲਟ ਵੀ ਬੋਲ ਦੇਵੇ, ਪਰ ਅੰਦਰੋਂ ਭਿੱਜਾ ਹੋਇਆ ਪ੍ਰੇਮ ਨਾਲ, ਅੰਦਰੋਂ ਭਿੱਜਾ। ਇੱਕ ਬਾਹਰੋਂ ਆਪਣਾ ਦਿਖਾਵਾ ਕਰਦਾ ਪ੍ਰੇਮ ਦਾ, ਇੱਕ ਅੰਦਰੋਂ ਭਿੱਜਾ ਹੋਇਆ। ਪਾਤਸ਼ਾਹ ਸਾਹਿਬ ਅੰਦਰਲੇ ਪ੍ਰੇਮ ਦੀ ਗੱਲ ਦੱਸਦੇ ਆ। ਆਓ ਆਪਾਂ ਉਹਨਾਂ ਦੀ ਵਿਚਾਰ ਦੇ ਨਾਲ ਅਮਰ ਕਥਾ ਨਾਲ ਜੁੜੀਏ। ਜਦੋਂ ਡੋਲੇ ਡੱਲੇ ਦੇ ਕੋਲ, ਚੌਧਰੀ ਡੱਲੇ ਦੇ ਕੋਲ ਦਮਦਮਾ ਸਾਹਿਬ ਪਾਤਸ਼ਾਹ ਜੀ ਗਏ, ਕੁਝ ਕੁ ਪਾਤਸ਼ਾਹ ਨੇ ਹੁਕਮਨਾਮੇ ਜਾਰੀ ਕੀਤੇ ਸੰਗਤਾਂ ਨੂੰ ਵੀ ਸਾਰੀਆਂ ਸੰਗਤਾਂ ਹੁਣ ਦਮਦਮਾ ਸਾਹਿਬ ਤਲਵੰਡੀ ਸਾਹਿਬ ਪਹੁੰਚਣ। ਆਪ ਪ੍ਰਚਾਰਕ ਦੌਰੇ ਕੀਤੇ। ਚੌਧਰੀ ਡੱਲੇ ਨੇ ਵੀ ਚਿੱਠੀਆਂ ਕੱਢੀਆਂ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹੀ ਮਹਾਰਾਜ ਮੈਨੂੰ ਨਿਮਾਣੇ ਨੂੰ ਤਾਰਨ ਵਾਸਤੇ ਆਏ ਹੋ। ਇਕੱਠ ਹੋਣਾ ਸ਼ੁਰੂ ਹੋ ਗਿਆ। ਦਿਨ ਦਿਨ ਰਾਤ ਇਕੱਠ ਵਧਣਾ ਸ਼ੁਰੂ ਹੋ ਗਿਆ। ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਸੀ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਆਉਣ ਲੱਗ ਗਈਆਂ। ਉਹਨਾਂ ਸਮਿਆਂ ਵਿੱਚ ਹੀ ਲਾਹੌਰ ਤੋਂ ਰਾਮ ਸਿੰਘ, ਆਪਾਂ ਕੱਲ੍ਹ ਵਿਚਾਰ ਕਰਦੇ ਸੀ ਵੀ ਬੰਦੂਕ ਲੈ ਕੇ ਆਇਆ, ਬੰਦੂਕ ਦਾ ਨਿਸ਼ਾਨਾ ਪਰਖਿਆ। ਉਸ ਪਰਖ ਵਿੱਚ ਦੋ ਸਿੱਖ ਜਿੱਤ ਗਏ। ਭਾਈ ਡੱਲਾ ਜਿਹੜਾ ਬਾਹਰੋਂ ਪ੍ਰੇਮ ਦਿਖਾਉਂਦਾ ਸੀ ਉਹ ਹਾਰ ਗਿਆ। ਹੁਣ ਉਹ ਜਿਹੜਾ ਰਾਮ ਸਿੰਘ ਸੀਗਾ, ਦਰਅਸਲ ਇਹਦਾ ਵੀ ਬਾਹਰੋਂ ਪਿਆਰ ਸੀਗਾ ਗੁਰੂ ਨਾਲ, ਬੜੇ ਪ੍ਰੇਮ ਦੇ ਨਾਲ ਪਿਆਰੋ ਬੰਦੂਕ ਬਣਾ ਕੇ ਲਿਆ, ਸ਼ਸਤਰ ਬਣਾ ਕੇ ਲਿਆ, ਪਿਆਰ ਵਿੱਚ ਭਿੱਜਾ ਸੀ। ਤੇ ਥੋੜਾ ਸਾਨੂੰ ਬਚ ਕੇ ਰਹਿਣਾ ਚਾਹੀਦਾ। ਕਈ ਵਾਰਾਂ ਪਿਆਰ ਦੇ ਵਿੱਚ ਵੀ ਨਾ ਹੰਕਾਰ ਆਣ ਕੇ ਠੂੰਗਾ ਮਾਰ ਜਾਂਦਾ ਹੈ।
ਕਈ ਵਾਰਾਂ ਭਾਵੇਂ ਕਿੰਨਾ ਪਿਆਰ ਹੋਵੇ, ਕਿੰਨਾ ਪ੍ਰੇਮ ਹੋਵੇ, ਕਿੰਨਾ ਅੰਦਰੋਂ ਭਿੱਜਾ ਹੋਵੇ, ਪਰ ਹੰਕਾਰ ਬੜਾ ਚਲਾਕ ਆ ਪਿਆਰਿਓ, ਇਹ ਆਣ ਕੇ ਪਤਾ ਨਹੀਂ ਕਿਹੜੇ ਵੇਲੇ ਚੋਰੀ ਜੀ ਠੂੰਗਾ ਮਾਰ ਦੇਵੇ। ਬੜੇ ਪਿਆਰ ਦਾ ਬੰਦੂਕ ਬਣਾ ਕੇ ਲਿਆ, ਬੜੇ ਪ੍ਰੇਮ ਨਾਲ ਬਣਾ ਕੇ ਲਿਆ, ਅੰਦਰੋਂ ਭਿੱਜਾ ਸੀ ਪ੍ਰੇਮ ਦੇ ਨਾਲ, ਲਿਆਣ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਰੱਖਿਆ, ਭੇਟ ਕੀਤੀ, ਸ਼ਸਤਰ ਭੇਟ ਕੀਤੇ। ਕਈ ਦਿਨ ਰਿਹਾ, ਰੋਜ਼ ਕਹਿਣਾ ਪਾਤਸ਼ਾਹ ਦੁਨੀਆ ਨੂੰ ਤਾਰਨ ਵਾਸਤੇ ਜਾਂਦੇ ਜੇ।